ਪਿੰਡ ਸਾਡਾ ਜੀ ਗਾਲਬ ਕਲਾਂ, ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਸ੍ਰੀ ਹਜੂਰ ਸਾਹਿਬ ਸੱਚਖੰਡ ਦੇ ਦਰਸ਼ਨ ਕਰਨ ਗਏ ਸੀ ਜੀ। ਅਸੀਂ ਰੁਕਦੇ ਧਾਮਾਂ ਤੇ ਆਏ ਆ ਜੀ, ਗੁਰਦੁਆਰਿਆਂ 'ਚ ਬਹੁਤ ਵਧੀਆ ਸੇਵਾ ਕੀਤੀ ਬਾਬਿਆਂ ਨੇ। ਹੁਣ ਆਹ ਬਾਬਾ ਜੀ ਮਿਲੇ ਸੀ, ਇਹਨਾਂ ਨੇ ਸਾਡੀ ਵੀਡੀਓ ਬਣਾਈ ਹੈ ਜੀ। ਅਸੀਂ 27 ਸਿੰਘ ਸੀ ਜੀ, ਅੱਧੇ ਟ੍ਰੇਨ 'ਚ ਚਲੇ ਗਏ, ਸੱਤ ਸਿੰਘ ਜੀ ਅਸੀਂ ਸਾਈਕਲਾਂ ਤੇ ਵਾਪਸ ਜਾ ਰਹੇ ਹਾਂ ਜੀ। ਲੁਧਿਆਣਾ ਨੂੰ ਚੱਲੇ ਆ ਜੀ ਹੁਣ ਅਸੀਂ, ਇਸ ਤੋਂ ਬਾਅਦ ਗਾਲਬ ਜਾਵਾਂਗੇ, ਟਾਹਲੀ ਸਾਹਿਬ ਰੁਕ ਕੇ ਗੁਰਦੁਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਵਾਹਿਗੁਰੂ ਜੀ, ਆਹ ਸਾਈਕਲ ਨੇ ਇਹਨਾਂ ਕੋਲ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਜਗਰਾਵਾਂ, ਜਗਰਾਵਾਂ ਤੋਂ ਆਏ ਨੇ, ਹੈ ਬਾਈ?
ਲੁਧਿਆਣਾ।
ਲੁਧਿਆਣੇ ਤੋਂ ਸਾਈਕਲਾਂ ਤੇ ਯਾਤਰਾ ਕਰ ਰਹੇ ਨੇ ਹਜੂਰ ਸਾਹਿਬ। ਰਸਤੇ ਦੇ ਵਿੱਚ ਹੋਰ ਜਿਹੜੇ ਵੀ ਗੁਰਦੁਆਰੇ ਇਹਨਾਂ ਨੂੰ ਰਸਤੇ 'ਚ ਮਿਲੇ ਨੇ, ਸਾਰੀ ਜਗ੍ਹਾ ਤੇ ਰੁਕਦੇ ਆਏ ਨੇ, ਦਰਸ਼ਨ ਕਰਦੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।